ਇਹ ਕਹਾਣੀ ਕੁਆਰੀ ਸੰਨਿਆਸਣ ਖ਼ਲੀਲ ਜਿਬਰਾਨ ਦੀ ਲਿਖੀ ਹੋਈ ਹੈ। ਇੱਕ ਫੁੱਲ ਜਿਸ ਨੂੰ ਕੋਈ ਡੋਰੀ ਛੂਹ ਨਹੀਂ ਸਕਦੀ, ਉਹ ਕੁਆਰੀ ਸੰਨਿਆਸਣ ਹੀ ਜੀਵੀ ਤੇ ਮਰੀ। ਦੂਜੇ ਪਾਸੇ ਜਰਨੈਲ ਦੀਆਂ ਫੌਜਾਂ ਦੀ ਗਿਣਤੀ ਬਹੁਤ ਸੀ ਅਤੇ ਜਰਨੈਲ ਕੋਲ ਹੇਠ ਲਿਖਿਆ ਹੁਕਮ ਜਾਰੀ ਕਰਨ ਬਿਨਾਂ ਹੋਰ ਕੋਈ ਚਾਰਾ ਨਹੀਂ ਸੀ। ਜ਼ਿੰਦਗੀਆਂ ਅਤੇ ਗੋਲਾ ਬਰੂਦ ਦੇ ਨੁਕਸਾਨ ਨੂੰ ਬਚਾਉਣ ਲਈ ਸੈਨਾਪਾਲ ਆਦੇਸ਼ ਵਿਧੀ ਅਨੁਸਾਰ ਉਸ ਸ਼ਹਿਰ ਵੱਲ ਵਧਣਾ ਹੈ ਜਿਸ ਦਾ ਦੁਸ਼ਮਣ ਨੂੰ ਪਤਾ ਨਹੀਂ ਹੈ ਅਤੇ ਉੱਥੇ ਜਾ ਕੇ ਨਵੀਂ ਯੁੱਧ ਨੀਤੀ ਦੀ ਵਿਉਂਤਬੰਦੀ ਕਰੀਏ। ਅਸੀਂ ਮਾਰੂਥਲ ਵਿੱਚੋਂ ਦੀ ਚੱਲਾਂਗੇ ਕਿਉਂਕਿ ਦੁਸ਼ਮਣ ਦੇ ਹੱਥ ਆਉਣ ਨਾਲੋਂ ਅਜਿਹੇ ਰਾਹ ਨੂੰ ਅਪਣਾਉਣਾ ਚੰਗੇਰਾ ਹੈ। ਅਸੀਂ ਈਸਾਈ ਮੱਠਾਂ ਤੇ ਸਾਧ ਆਸ਼ਰਮਾਂ ਪਾਸੋਂ ਲੰਘਾਂਗੇ ਜਿਨ੍ਹਾਂ ਉੱਪਰ ਅਸੀਂ ਸਿਰਫ ਭੋਜਨ ਅਤੇ ਕਰਿਆਨੇ ਦੀਆਂ ਹੋਰ ਵਸਤਾਂ ਪ੍ਰਾਪਤ ਕਰਨ ਲਈ ਕਬਜ਼ਾ ਕਰਾਂਗੇ। ਫੌਜੀ ਟੁਕੜੀਆਂ ਨੇ ਇਸ 'ਤੇ ਇਤਰਾਜ਼ ਨਾ ਕੀਤਾ ਕਿਉਂਕਿ ਇਸ ਨਾਜ਼ੁਕ ਸਥਿਤੀ ਵਿੱਚ ਹੋਰ ਕੋਈ ਚਾਰਾ ਵੀ ਨਹੀਂ ਸੀ। ਉਹ ਕਈ ਦਿਨ ਲਗਾਤਾਰ ਥਕਾਵਟ, ਗਰਮੀ, ਭੁੱਖ ਤੇ ਪਿਆਸ ਨਾਲ ਬੇਹਾਲ ਮਾਰੂਥਲ ਵਿੱਚ ਚੱਲਦੇ ਗਏ। ਇੱਕ ਦਿਨ ਉਹਨਾਂ ਨੇ ਇੱਕ ਬਹੁਤ ਵੱਡੀ ਇਮਾਰਤ ਦੇਖੀ ਜੋ ਇੱਕ ਪ੍ਰਾਚੀਨ ਗੜ੍ਹੀ ਵਾਂਗ ਜਾਪਦੀ ਸੀ। ਇਸ ਦੇ ਗੇਟ ਦੀਵਾਰਾਂ ਘਿਰੇ ਸ਼ਹਿਰ ਦੇ ਗੇਟਾਂ ਵਰਗੇ ਸਨ। ਇਸ ਨਜ਼ਾਰੇ ਨੇ ਉਹਨਾਂ ਦੇ ਮਨ ਵਿੱਚ ਹੁਲਾਸ ਲਿਆਂਦਾ। ਉਹਨਾਂ ਨੂੰ ਇਹ ਸਾਧ ਆਸ਼ਰਮ ਜਾਪਿਆ ਜਿੱਥੇ ਉਹ ਆਰਾਮ ਕਰ ਸਕਦੇ ਸਨ ਤੇ ਉਹਨਾਂ ਨੂੰ ਖਾਣਾ ਵੀ ਮਿਲ ਸਕਦਾ ਸੀ। ਜਦੋਂ ਉਹਨਾਂ ਨੇ ਗੇਟ ਖੋਲ੍ਹਿਆ ਤਾਂ ਕੁਝ ਪਲਾਂ ਲਈ ਉਹਨਾਂ ਨੂੰ ਕੋਈ ਮਿਲਣ ਨਹੀਂ ਆਇਆ। ਫਿਰ ਇੱਕ ਕਾਲੀ ਪੁਸ਼ਾਕ ਵਾਲੀ ਇਸਤਰੀ ਗੇਟ 'ਤੇ ਆਈ ਜਿਸ ਦਾ ਦਿਸਣ ਵਾਲਾ ਹਿੱਸਾ ਕੇਵਲ ਉਸ ਦਾ ਚਿਹਰਾ ਹੀ ਸੀ। ਉਸ ਨੇ ਕਮਾਂਡਿੰਗ ਅਫਸਰ ਨੂੰ ਦੱਸਿਆ ਕਿ ਉਹ ਸਥਾਨ ਈਸਾਈ ਮੱਠ ਹੈ ਅਤੇ ਜਾਣਾ ਚਾਹੀਦਾ ਹੈ ਅਤੇ ਈਸਾਈ ਸੰਨਿਆਸਣਾਂ ਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਣਾ ਚਾਹੀਦਾ। ਜਰਨੈਲ ਨੇ ਈਸਾਈ ਸੰਨਿਆਸਣਾਂ ਦੀ ਪੂਰੀ ਹਿਫਾਜ਼ਤ ਦਾ ਯਕੀਨ ਦਿਵਾਇਆ ਤੇ ਫੌਜੀਆਂ ਲਈ ਰੋਟੀ ਪਾਣੀ ਲਈ ਬੇਨਤੀ ਕੀਤੀ। ਫੌਜੀਆਂ ਦੀ ਖੁੱਲ੍ਹੇ ਮੱਠ ਦੇ ਵਿਹੜੇ ਵਿੱਚ ਖੂਬ ਸੇਵਾ ਕੀਤੀ ਗਈ। ਕਮਾਂਡੈਂਟ ਚਾਲੀ ਵਰ੍ਹਿਆਂ ਦਾ ਕਮੀਨਾ ਤੇ ਹਾਬੜਿਆ ਹੋਇਆ ਮਨੁੱਖ ਸੀ। ਚਿੰਤਾ ਕਾਰਨ ਤਣਾਅ ਵਿੱਚ ਸੀ। ਉਸ ਨੇ ਆਪਣੇ ਆਪ ਨੂੰ ਆਰਾਮ ਪਹੁੰਚਾਉਣ ਲਈ ਕਿਸੇ ਔਰਤ ਦੀ ਕਾਮਨਾ ਕੀਤੀ ਤੇ ਇਸ ਕੰਮ ਲਈ ਈਸਾਈ ਸੰਨਿਆਸਣ ਨੂੰ ਮਜਬੂਰ ਕਰਨ ਦਾ ਇਰਾਦਾ ਕੀਤਾ। ਇਉਂ ਇਸ ਕਪਟੀ ਦੀ ਹਵਸ ਨੇ ਉਸ ਨੂੰ ਇਸ ਪਵਿੱਤਰ ਸਥਾਨ ਨੂੰ ਪਤਿਤ ਕਰਨ ਲਈ ਤਿਆਰ ਕੀਤਾ, ਜਿੱਥੇ ਈਸਾਈ ਸੰਨਿਆਸਣਾਂ ਪ੍ਰਭੂ ਨਾਲ ਅਧਿਆਤਮਕ ਸਾਂਝ ਕਾਇਮ ਕਰਦੀਆਂ ਸਨ ਅਤੇ ਨਿਰੰਤਰ ਉਸ ਅੱਗੇ ਪ੍ਰਾਰਥਨਾਵਾਂ ਕਰਦੀਆਂ ਸਨ ਅਤੇ ਉਹ ਰੌਲੇ ਰੱਪੇ ਤੋਂ ਦੂਰ ਇਸ ਦੀਪ ਉੱਤੇ ਭ੍ਰਸ਼ਟ ਸੰਸਾਰ ਤੋਂ ਕਿਨਾਰਾ ਕਰਕੇ ਟਿਕੀਆਂ ਹੋਈਆਂ ਸਨ। ਸੁਪੀਰੀਅਰ ਮਦਰ ਨੂੰ ਝੂਠਾ ਭਰੋਸਾ ਦਵਾ ਕੇ ਇਹ ਕਮੀਨਾ ਕਮਾਂਡਰ ਉਸ ਪੌੜੀ 'ਤੇ ਚੜ੍ਹ ਗਿਆ ਜੋ ਕਮਰਿਆਂ ਵਿੱਚੋਂ ਇੱਕ ਕਮਰੇ ਤੱਕ ਜਾਂਦੀ ਸੀ। ਉਸ ਵਿੱਚ ਇੱਕ ਈਸਾਈ ਸੰਨਿਆਸਣ ਰਹਿੰਦੀ ਸੀ ਜਿਸ ਨੂੰ ਇਸ ਨੇ ਇੱਕ ਬਾਰੀ ਵਿੱਚੋਂ ਦੇਖਿਆ ਸੀ। ਲਗਾਤਾਰ ਪ੍ਰਾਰਥਨਾ, ਇਕਾਂਤਵਾਸ ਤੇ ਸਵੈ ਸੰਜਮ ਨੇ ਵੀ ਉਸ ਦੇ ਸ਼ਾਂਤ ਚਿਹਰੇ ਅਤੇ ਨਾਰੀ ਸੌਂਦਰਿਆ ਦੀਆਂ ਨਿਸ਼ਾਨੀਆਂ ਉੱਤੇ ਕੋਈ ਅਸਰ ਨਹੀਂ ਸੀ ਪਾਇਆ। ਉਹ ਇੱਥੇ ਪਾਪਾਂ ਭਰੇ ਸੰਸਾਰ ਤੋਂ ਪਨਾਹ ਲੈਣ ਲਈ ਆਈ ਸੀ ਅਤੇ ਉਹ ਪ੍ਰਭੂ ਦਾ ਪੂਜਾ ਸਥਾਨ ਸੀ ਜਿੱਥੇ ਦੁਨਿਆਵੀ ਚਿੱਤ ਭਰਮਾਉਣ ਵਾਲੀ ਕੋਈ ਗੱਲ ਹੀ ਨਹੀਂ ਸੀ।
ਸੰਨਿਆਸਣ ਦੇ ਕਮਰੇ ਵਿੱਚ ਪ੍ਰਵੇਸ਼ ਕਰਦਿਆਂ ਉਸ ਅਪਰਾਧੀ ਨੇ ਆਪਣੀ ਤਲਵਾਰ ਕੱਢ ਲਈ ਅਤੇ ਉਸ ਨੂੰ ਧਮਕਾਇਆ ਕਿ ਜੇ ਤੂੰ ਮਦਦ ਲਈ ਗੁਹਾਰ ਲਾਈ ਤਾਂ ਤੈਨੂੰ ਮਾਰ ਦਿਆਂਗਾ। ਉਹ ਮੁਸਕਰਾਈ ਤੇ ਚੁੱਪ ਰਹੀ, ਜਿਵੇਂ ਉਸ ਦੀ ਇੱਛਾ ਪੂਰੀ ਕਰਨ ਲਈ ਰਜ਼ਾਮੰਦ ਹੈ। ਫਿਰ ਉਸ ਨੇ ਇਸ ਦਰਿੰਦੇ ਵੱਲ ਦੇਖਿਆ ਤੇ ਆਖਿਆ, ਬੈਠ ਜਾਓ ਅਤੇ ਆਰਾਮ ਕਰੋ, ਤੁਸੀਂ ਬਹੁਤ ਥੱਕੇ ਹੋਏ ਜਾਪਦੇ ਹੋ। ਉਹ ਉਸ ਸੰਨਿਆਸਣ ਦੇ ਨੇੜੇ ਬੈਠ ਗਿਆ। ਉਸ ਨੂੰ ਆਪਣੇ ਸ਼ਿਕਾਰ ਉੱਤੇ ਭਰੋਸਾ ਸੀ ਅਤੇ ਫਿਰ ਉਸ ਸੰਨਿਆਸਣ ਨੇ ਉਸ ਦਾਨਵ ਨੂੰ ਆਖਿਆ, ਮੈਂ ਯੁੱਧ ਕਰਨ ਵਾਲੇ ਬਹਾਦਰ ਫੌਜੀਆਂ ਉੱਤੇ ਹੈਰਾਨ ਹਾਂ, ਕਿਉਂਕਿ ਤੁਸੀਂ ਲੋਕ ਉਦੋਂ ਵੀ ਨਹੀਂ ਡਰਦੇ ਜਦੋਂ ਆਪਣੇ ਆਪ ਨੂੰ ਮੌਤ ਦੀ ਗੋਦੀ ਵਿੱਚ ਦੇਖਦੇ ਹੋ। ਇਸ ਬਾਰੇ ਉਸ ਮੂਰਖ ਕਾਇਰ ਨੇ ਜਵਾਬ ਦਿੱਤਾ, ਹਾਲਾਤ ਸਾਨੂੰ ਯੁੱਧ ਵਿੱਚ ਧੱਕਦੇ ਹਨ। ਜੇ ਕਿਧਰੇ ਲੋਕ ਮੈਨੂੰ ਕਾਇਰ ਨਾ ਆਖਣ ਤਾਂ ਮੈਂ ਇਸ ਸਰਾਪੀ ਫੌਜ ਦੀ ਅਗਵਾਈ ਕਰਨ ਦੀ ਸਹਿਮਤੀ ਦੇਣ ਤੋਂ ਪਹਿਲਾਂ ਹੀ ਭੱਜ ਗਿਆ ਹੁੰਦਾ। ਉਹ ਉਸ ਉੱਤੇ ਹੱਸੀ ਤੇ ਆਖਣ ਲੱਗੀ, ਕੀ ਤੁਹਾਨੂੰ ਪਤਾ ਨਹੀਂ ਹੈ ਕਿ ਇਸ ਪਵਿੱਤਰ ਸਥਾਨ ਉੱਤੇ ਸਾਡੇ ਪਾਸ ਇੱਕ ਅਜਿਹਾ ਲੇਪ ਹੈ ਜਿਸ ਨੂੰ ਸਭ ਤੋਂ ਤੇਜ਼ ਧਾਰ ਤਲਵਾਰ ਦੀ ਮਾਰ ਤੋਂ ਬਚਣ ਲਈ ਤੁਸੀਂ ਆਪਣੇ ਸਰੀਰ 'ਤੇ ਮਲ ਸਕਦੇ ਹੋ? ਹੈਰਾਨ ਕਰਨ ਵਾਲੀ ਗੱਲ ਹੈ, ਅਜਿਹਾ ਕਿਹੜਾ ਲੇਪ ਹੈ? ਮੈਂ ਜ਼ਰੂਰ ਇਸ ਦਾ ਇਸਤੇਮਾਲ ਕਰਾਂਗਾ। ਚੰਗਾ, ਮੈਂ ਇਸ ਵਿੱਚੋਂ ਥੋੜ੍ਹਾ ਤੁਹਾਨੂੰ ਦਿੰਦੀ ਹਾਂ। ਇਹ ਕਮਾਂਡਰ ਉਸ ਸਮੇਂ ਜਨਮਿਆ ਸੀ ਜਦੋਂ ਲੋਕ ਅਜਿਹੇ ਵਹਿਮਾਂ ਭਰਮਾਂ ਵਿੱਚ ਯਕੀਨ ਕਰਦੇ ਸਨ। ਕਮਾਂਡਰ ਨੂੰ ਪਵਿੱਤਰ ਸਿਸਟਰ ਉੱਤੇ ਕੋਈ ਸ਼ੱਕ ਨਹੀਂ ਸੀ ਹੋਇਆ। ਸੰਨਿਆਸਣ ਨੇ ਇੱਕ ਮਰਤਬਾਨ ਖੋਲ੍ਹਿਆ ਤੇ ਉਸ ਵਿੱਚੋਂ ਕਮਾਂਡਰ ਨੂੰ ਚਿੱਟਾ ਲੇਪ ਵਿਖਾਇਆ, ਜਿਸ ਨੂੰ ਵੇਖ ਕੇ ਉਸ ਨੂੰ ਅਚਾਨਕ ਸ਼ੱਕ ਜਿਹਾ ਹੋਣ ਲੱਗਾ। ਫਿਰ ਉਹ ਸੰਨਿਆਸਣ ਨੇ ਇਸ ਵਿੱਚੋਂ ਕੁਝ ਕੁ ਲੇਪ ਲੈ ਕੇ ਆਪਣੀ ਗਰਦਨ 'ਤੇ ਮਲਿਆ ਤੇ ਉਸ ਕਮੀਨੇ ਨੂੰ ਆਖਿਆ, ਜੇਕਰ ਮੇਰੇ 'ਤੇ ਯਕੀਨ ਨਹੀਂ ਹੈ ਤਾਂ ਇਸ ਦਾ ਸਬੂਤ ਮੈਂ ਪੇਸ਼ ਕਰਦੀ ਹਾਂ। ਆਪਣੀ ਤਲਵਾਰ ਕੱਢੋ ਤੇ ਆਪਣੇ ਪੂਰੇ ਜ਼ੋਰ ਨਾਲ ਮੇਰੀ ਗਰਦਨ 'ਤੇ ਵਾਰ ਕਰੋ। ਕਮਾਂਡਰ ਹਿਚਕਚਾਇਆ, ਪਰ ਉਹ ਸੰਨਿਆਸਣ ਵਾਰ-ਵਾਰ ਜ਼ੋਰ ਦੀ ਵਾਰ ਕਰਨ ਲਈ ਆਖਦੀ ਰਹੀ ਤੇ ਆਖਰ ਕਮਾਂਡਰ ਨੇ ਅਜਿਹਾ ਹੀ ਕੀਤਾ। ਉਹ ਬੇਹੋਸ਼ ਹੋਣ ਕਿਨਾਰੇ ਪੁੱਜ ਗਿਆ ਜਦੋਂ ਉਸ ਨੇ ਦੇਖਿਆ ਕਿ ਈਸਾਈ ਸੰਨਿਆਸਣ ਦਾ ਸਿਰ ਧੜ ਨਾਲੋਂ ਲੱਥ ਕੇ ਥੱਲੇ ਡਿੱਗ ਪਿਆ ਹੈ ਅਤੇ ਫਰਸ਼ ਉੱਤੇ ਅਹਿੱਲ ਪਿਆ ਹੈ। ਫਿਰ ਉਸ ਨੂੰ ਸੰਨਿਆਸਣ ਦੀ ਚਲਾਕੀ ਦੀ ਸਮਝ ਆਈ ਕਿ ਕਿਸ ਤਰ੍ਹਾਂ ਨਾਲ ਉਸ ਨੇ ਆਪਣੇ ਆਪ ਨੂੰ ਅਪਵਿੱਤਰ ਹੋਣ ਤੋਂ ਬਚਾ ਲਿਆ ਸੀ। ਈਸਾਈ ਸੰਨਿਆਸਣ ਦੀ ਮੌਤ ਹੋ ਗਈ, ਪਰ ਕਮਾਂਡਰ ਆਪਣੇ ਸਾਹਮਣੇ ਕੇਵਲ ਦੋ ਹੀ ਚੀਜ਼ਾਂ ਵੇਖ ਸਕਦਾ ਸੀ, ਕੁਆਰੀ ਸੰਨਿਆਸਣ ਦੀ ਲੋਥ ਅਤੇ ਲੇਪ ਦਾ ਮਰਤਬਾਨ। ਹੁਣ ਉਸ ਨੇ ਲੇਪ ਵੱਲ ਵੇਖਣਾ ਸ਼ੁਰੂ ਕੀਤਾ ਅਤੇ ਫਿਰ ਸਿਰ ਰਹਿਤ ਲਾਸ਼ ਵੱਲ। ਉਹ ਬੇਚੈਨ ਹੋ ਗਿਆ। ਦਰਵਾਜ਼ਾ ਖੋਲ੍ਹਿਆ ਤੇ ਭੱਜ ਕੇ ਬਾਹਰ ਆ ਗਿਆ। ਉਸ ਨੇ ਲਹੂ ਭਿੱਜੀ ਤਲਵਾਰ ਪਕੜੀ ਹੋਈ ਸੀ ਤੇ ਉੱਚੀ ਉੱਚੀ ਆਖ ਰਿਹਾ ਸੀ, ਉਹ ਜਲਦੀ ਕਰੋ, ਜਲਦੀ ਕਰੋ, ਚਲੋ ਆਪਾਂ ਇਸ ਜਗ੍ਹਾ ਤੋਂ ਚੱਲੀਏ। ਉਹ ਓਨਾ ਚਿਰ ਭੱਜਦਾ ਗਿਆ ਜਿੰਨਾ ਚਿਰ ਉਸ ਪਾਸ ਉਸ ਦੇ ਕੁਝ ਫੌਜੀ ਸਾਥੀ ਨਾ ਪੁੱਜ ਗਏ ਤੇ ਉਹਨਾਂ ਨੇ ਦੇਖਿਆ ਕਿ ਉਹ ਪਾਗਲਾਂ ਵਾਂਗ ਕੁਰਲਾ ਰਿਹਾ ਹੈ। ਮੈਂ ਉਸ ਦਾ ਕਤਲ ਕੀਤਾ ਹੈ, ਮੈਂ ਉਸ ਦਾ ਕਤਲ ਕੀਤਾ ਹੈ।